ਇੱਕ ਪਾਸੇ ਜਿੱਥੇ ਤਪਦੀ ਗਰਮੀ 'ਚ ਮੀਂਹ ਪੈਣ ਨਾਲ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਤੇ ਦੂਜੇ ਪਾਸੇ ਇਹ ਅਬੋਹਰ ਦੇ ਇੱਕ ਪਰਿਵਾਰ ਲਈ ਆਫਤ ਬਣ ਗਿਆ। ਦਰਅਸਲ ਅਬੋਹਰ 'ਚ ਬੀਤੀ ਰਾਤ ਹੋਈ ਭਾਰੀ ਬਾਰਿਸ਼ ਕਾਰਨ ਅੱਜ ਸਵੇਰੇ ਕਰੀਬ 8 ਵਜੇ ਇੱਕ ਮਕਾਨ ਦੀ ਛੱਤ ਡਿੱਗ ਗਈ। ਇਸ ਹਾਦਸੇ ਦੌਰਾਨ ਪਰਿਵਾਰ ਮਲਬੇ ਹੇਠਾਂ ਦਬ ਗਿਆ। ਇਲਾਕਾ ਵਾਸੀਆਂ ਨੂੰ ਪਤਾ ਲੱਗਾ ਤਾਂ ਉਹ ਉੱਥੇ ਪਹੁੰਚ ਗਏ। ਉਹਨਾਂ ਨੇ ਮਲਬਾ ਹਟਾ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ। ਹਾਲਾਂਕਿ ਜ਼ਖਮੀ ਹਾਲਤ 'ਚ ਹਸਪਤਾਲ ਲਿਜਾਏ ਗਏ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੋ ਔਰਤਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮ੍ਰਿਤਕ ਦੀਆਂ ਤਿੰਨ ਬੇਟੀਆਂ ਤੇ ਇੱਕ ਬੇਟਾ ਸੀ। ਪੀੜਤਾ ਨੇ ਦੱਸਿਆ ਕਿ ਮੀਂਹ ਕਾਰਨ ਕਮਰੇ 'ਚ ਪਾਣੀ ਆ ਗਿਆ ਸੀ, ਜਿਸ ਨੂੰ ਕੱਢਣ ਲਈ ਪਰਿਵਾਰ ਕਮਰੇ ਅੰਦਰ ਗਿਆ ਤੇ ਅਚਾਨਕ ਛੱਤ ਡਿੱਗ ਗਈ ਤੇ ਉਹ ਸਾਰੇ ਛੱਤ ਹੇਠਾਂ ਦੱਬ ਗਏ। ਉਹਨਾਂ ਦੀਆਂ ਚੀਕਾਂ ਸੁਣ ਕੇ ਲੋਕ ਇਕੱਠੇ ਹੋ ਗਏ ਤੇ ਕਰੀਬ 1.5 ਘੰਟੇ ਦੀ ਮੁਸ਼ੱਕਤ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਔਰਤਾਂ ਜੇਰੇ ਇਲਾਜ ਨੇ।
ਘਟਨਾ ਬਾਰਿਸ਼ ਕਰਕੇ ਹੋਈ ਸੀ ਤੇ ਗਰੀਬ ਪਰਿਵਾਰ ਹੈ ਜੀ ਤੇ ਸਮਾਨ ਕੱਢਣ ਲੱਗੇ ਸੀ, ਕੱਢਦੇ ਕੱਢਦੇ ਉੱਤੋਂ ਬਸ ਬਾਕੀ ਤਾਂ ਬਚਤ ਹੋ ਗਈ, ਉਹ ਪੰਜਾਬ ਸਿੰਘ ਦੀ ਮੌਤ ਹੋ ਗਈ ਸੀ।
ਜੀ। ਠੀਕ ਹੈ।
ਪਲੇਦਾਰ ਹੈਗਾ ਸੀ, ਗਰੀਬ ਬੰਦਾ ਸੀ। ਪਹਿਲਾਂ ਵੀ ਤਬੀਅਤ ਖਰਾਬ ਰਹੀ ਸੀ, ਬੜਾ ਔਖਾ ਸੈੱਟ ਹੋਏ ਸੀ। ਹੁਣ ਥੋੜਾ ਲੱਗਿਆ ਸੀ ਪਰਿਵਾਰ ਨੂੰ ਵੀ ਮਦਦ ਹੋਏਗੀ ਪਰਿਵਾਰ ਦੀ ਕੰਮ ਕੁਮ ਕਰਕੇ, ਤੇ ਪ੍ਰਮਾਤਮਾ ਨੇ ਪਾਣਾ ਪਾ।
ਸਰਕਾਰ, ਪ੍ਰਸ਼ਾਸਨ, ਤੁਸੀਂ ਮੌਜੂਦਾ ਪਾਰਸ਼ਦ ਹੈਗੇ ਹੋ।
ਨਹੀਂ, ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਤੇ ਬਾਕੀ ਜਿਹੜੀ ਵੀ ਸੰਸਥਾਵਾਂ ਹੈ ਉਹਨਾਂ ਨੂੰ ਵੀ ਕਹਿੰਦੇ ਆ ਵੀ ਇਸ ਪਰਿਵਾਰ ਦੀ ਮਦਦ ਕਰੇ, ਤੇ ਬਾਕੀ ਵੀ ਆਪਣੇ ਲੈਵਲ ਤੇ ਵੀ ਜਿੰਨੀ ਹੋ ਸਕੇ ਮਦਦ ਕਰਾਵਾਂਗੇ, ਜਿੰਨਾ ਹੋ ਸਕੇ।
ਠੀਕ।
Subscribe to One India channel and never miss an update.